ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਆਸ ਹੈ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਖੁਸ਼ੀਆਂ ਖੇੜੇ ਦੇਵੇ, ਤੰਦਰੁਸਤੀਆਂ ਦੇਵੇ ਸੱਚੇ ਪਾਤਸ਼ਾਹ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ। ਆਸ ਕਰਦੀ ਹਾਂ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ ਰਾਜਾ ਸੀ ਨਲ। ਨਲ, ਦਮਯੰਤੀ ਉਹਦੇ ਘਰ ਵਾਲੀ ਸੀ। ਤਾਂ ਉਹ ਦੋ ਭਾਈ ਸੀ, ਉਹ ਦੋ ਹੀ ਉਹਦੇ ਬੱਚੇ ਸੀ ਰਾਜੇ ਦੇ, ਨਲ ਦੇ। ਜਿਹੜੇ ਦੋ ਬੱਚੇ ਸੀ, ਉਹ ਨਾਨਕੇ ਘਰ ਹੀ ਰਹਿੰਦੇ ਸੀ, ਉੱਥੇ ਹੀ ਪਲਦੇ ਸੀ ਦੋਨੋਂ। ਤਾਂ ਦੋ ਜਿਹੜੇ ਇਹ ਨਲ ਦੋ ਭਾਈ ਸੀ, ਦੋਹੇ ਅੱਧੇ ਅੱਧੇ ਰਾਜ ਤੇ ਰਾਜ ਕਰਦੇ ਸੀ ਇਹ। ਤਾਂ ਜਿਹੜਾ ਉਹਦਾ ਛੋਟਾ ਭਾਈ ਸੀ, ਇਹ ਜਿਹੜਾ ਨਲ ਸੀ ਨਾ, ਇਹ ਜਿਵੇਂ ਰਾਜਿਆਂ ਨੂੰ ਆਮ ਹੀ ਹੁੰਦਾ ਵੀ ਇਹ ਖੇਡਦੇ ਨੇ ਸਾਰ ਪਾਸਾ, ਉਹ ਦੋਨੇ ਭਾਈ ਸਾਰ ਪਾਸਾ ਖੇਡਣ ਲੱਗ ਗਏ। ਤਾਂ ਉਹ ਛੋਟਾ ਜਿੱਤ ਗਿਆ, ਰਾਜ ਭਾਗ ਦੀ ਸ਼ਰਤ ਲਾ ਲਈ। ਨਲ ਹਾਰ ਗਿਆ, ਉਹਨੂੰ ਰਾਜ ਭਾਗ ਹਾਰ ਗਿਆ। ਤਾਂ ਉਹ ਜਿਹੜੀ ਉਹਦੇ ਭਰਜਾਈ ਤੀ ਨਲ ਰਾਜੇ ਦੀ, ਉਹ ਪਹਿਲਾਂ ਹੀ ਲੱਗਦੀ ਸੀ ਉਹਨਾਂ ਤੇ ਬਹੁਤ, ਹੁਣ ਤਾਂ ਉਹ ਰਾਜ ਭਾਗ ਹਾਰ ਗਏ। ਉਹ ਆਪਦੇ ਘਰ ਵਾਲੇ ਨੂੰ ਕਹਿਣ ਲੱਗੀ ਵੀ ਤੁਸੀਂ ਐਂ ਕਰੋ ਮਹਾਰਾਜ, ਇਹਨਾਂ ਨੂੰ 12 ਸਾਲ ਦਾ ਦੇਸ ਨਿਕਾਲਾ ਦੇ ਦਿਓ। ਕਹਿੰਦੀ ਨਾ ਫਿਰ ਇਹ 12 ਸਾਲ ਰਾਜ ਭਾਗ ਲੈਣ ਆਪਾਂ ਤੋਂ, ਵੀ ਇੰਨੇ ਦੇਖੀ ਜਾਊਗੀ। ਉਹਨੇ ਭਾਈ ਕਿਹਾ ਵੀ ਠੀਕ ਹੈ। ਦੋਹਾਂ ਨੂੰ ਕਹਿੰਦਾ ਵੀ ਭਾਈ ਤੁਹਾਨੂੰ 12 ਸਾਲ ਦਾ ਬਨਵਾਸ ਦੇ ਰਿਹਾ, ਤਾਂ ਵਗ ਜਾਓ ਛੱਡ ਕੇ। ਚਲੋ ਜੀ, ਦੋਨੇ ਨਿਕਲ ਗਏ ਘਰੋਂ। ਬਹੁਤ ਦੂਰ ਲੰਘ ਗਏ ਤਾਂ ਇੱਕ ਮਕਬਰਾ ਆਇਆ। ਉਹ ਰਾਜਾ ਕਹਿਣ ਲੱਗਿਆ ਵੀ ਰਾਣੀ, ਆਪਾਂ ਮਕਬਰੇ 'ਚ ਜਿੰਦਾ ਕੁੰਡਾ ਲੱਗਦਾ, ਆਪਾਂ ਅੰਦਰ ਇੱਥੇ ਰਾਤ ਕੱਟਦੇ ਹਾਂ, ਵੀ ਬਾਹਰ ਤਾਂ ਆਪਾਂ ਨੂੰ ਕੋਈ ਜਾਨਵਰ ਦਾ ਹਮਲੇ ਦਾ ਡਰ ਹੈ। ਉਹ ਕਹਿੰਦੀ ਵੀ ਠੀਕ ਹੈ। ਉਹ ਭਾਈ ਰਾਤ ਨੂੰ ਮਕਬਰੇ 'ਚ ਪੈ ਗਏ। ਪਏ ਹੋਏ ਤਾਂ ਉਹਦੇ ਰਾਜੇ ਦੇ ਦਿਮਾਗ 'ਚ ਆਇਆ ਪਏ ਪਏ ਦੇ ਵੀ 12 ਸਾਲ ਬਹੁਤ ਵੱਡੀ ਉਮਰ ਹੈ ਇੱਕ ਅੱਧੀ, ਵੀ ਕਿਉਂ ਨਾ ਮੈਂ ਰਾਣੀ ਨੂੰ ਕਿੱਥੇ ਖਿੱਚੀ ਫਿਰੂੰਗਾ, ਵੀ ਜੇ ਮੈਂ ਇਹਨੂੰ ਇੱਥੇ ਹੀ ਛੱਡ ਜਾਂ, ਆਪੇ ਆਪਦੇ ਪੇਕਿਆਂ ਨੂੰ ਵਗ ਜੂਗੀ ਭੀਮ ਨਗਰ ਉਹਦੇ ਪੇਕੇ ਤੇ। ਤਾਂ ਭਾਈ ਰਾਤ ਨੂੰ ਸੁੱਤੀ ਪਈ ਸੀ, ਉਹ ਤਾਂ ਉਹਨੂੰ ਛੱਡ ਕੇ ਵਗ ਗਿਆ। ਗਿਆ ਹੋਇਆ ਤਾਂ ਤੜਕੇ ਨੂੰ ਰਾਣੀ ਉੱਠੀ, ਦੇਖਦੀ ਹੈ ਵੀ ਰਾਜਾ ਤਾਂ ਹੈ ਨਹੀਂ ਉਰੇ। ਭਾਲਦੀ ਆਲੇ ਦੁਆਲੇ ਬਾਹਰ ਸਾਰੇ, ਤਾਂ ਉਹਨੂੰ ਇੱਕ ਸ਼ਿਕਾਰੀ ਮਿਲ ਗਿਆ।
ਉਹ ਕਹਿਣ ਲੱਗਿਆ, ਭੈਣੇ, ਤੂੰ ਕੌਣ ਹੈਗੀ? ਉਹ ਕਹਿੰਦੀ ਵੀ ਭਾਈ ਐਂ ਕਰਕੇ ਵੀ ਮੈਂ ਦਮਯੰਤੀ ਹਾਂ, ਫਲਾਨਾ ਰਾਜਾ ਤੀ ਨਲ, ਵੀ ਸਾਨੂੰ ਦੇਸ ਨਿਕਾਲਾ ਦੇਤਾ ਮੇਰੇ ਦਿਓਰ ਨੇ। ਉਹ ਕਹਿਣ ਲੱਗਿਆ ਵੀ ਕੋਈ ਨਾ, ਰਾਜਾ ਤਾਂ ਸਾਰੇ ਕਿਤੇ ਭਾਲਿਆ ਭਾਈ। ਉਹ ਕਹਿੰਦਾ ਵੀ ਰਾਜਾ ਤਾਂ ਨਹੀਂ ਥਿਆ ਰਿਹਾ ਆਪਾਂ ਨੂੰ, ਵਗ ਗਿਆ ਹੋਊ ਕਿਤੇ, ਵੀ ਤੂੰ ਮੇਰੇ ਨਾਲ ਚੱਲ, ਤੇਰੇ 12 ਸਾਲ ਮੈਂ ਕਢਾਊਂਗਾ, ਤੂੰ ਮੇਰੀ ਧਰਮ ਦੀ ਭੈਣ ਹੈ। ਭਾਈ ਉਹ ਬਾਗੀ ਉਹਦੇ ਨਾਲ, ਹੁਣ ਕਰਦੀ ਵੀ ਕੀ? ਉਹਦੇ ਨਾਲ ਗਈ ਤਾਂ ਜਿਵੇਂ ਕਿਵੇਂ ਚਲੋ ਟਾਈਮ ਲੰਘ ਰਿਹਾ। ਉੱਧਰੋਂ ਜਦੋਂ ਨਲ ਗਿਆ ਤਾਂ ਰਾਹ ਦੇ ਵਿੱਚ ਉਹਨੂੰ ਇੱਕ ਸੱਪ ਹਾਕਾਂ ਮਾਰਦਾ ਹੈ, ਰਾਜਾ, ਮੇਰੀ ਗੱਲ ਸੁਣ ਕੇ ਜਾ। ਉਹ ਡਰ ਗਿਆ ਵੀ ਜਦੋਂ ਦੇਖਿਆ ਵੀ ਤਾਂ ਸੱਪ ਹੈ, ਤਾਂ ਮੈਨੂੰ ਡਸ ਲੂਗਾ। ਉਹ ਕਹਿੰਦਾ, ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਮੇਰੇ ਨੇੜੇ ਹੋ ਕੇ ਗੱਲ ਸੁਣ, ਤੈਨੂੰ ਕੋਈ ਸਲਾਹ ਦੇਊਂਗਾ। ਭਾਈ ਉਹ ਨੇੜੇ ਹੋਇਆ ਤਾਂ ਉਹਨੂੰ ਕਹਿਣ ਲੱਗ, ਉਹਨੇ ਫੁਕਾਰਾ ਮਾਰ ਕੇ ਉਹਦਾ ਰੰਗ ਕਾਲਾ ਕਰਤਾ। ਉਹ ਕਹਿਣ ਲੱਗਿਆ ਵੀ ਕਰਤੀ ਉਹੀ ਸੱਪਾਂ ਵਾਲੀ ਗੱਲ ਕੋਲੇ ਬੁਲਾ ਕੇ, ਆਹ ਕੀ ਕਰਤਾ ਤੈਂ? ਉਹ ਕਹਿੰਦਾ, ਤੇਰੇ ਕੰਮ ਆਊਗਾ। ਕਹਿੰਦਾ, ਹੁਣ ਤੂੰ ਫਲਾਨੇ ਰਾਜੇ ਕੋਲ ਵਗ ਜਾ। ਉਹ ਰਾਜਾ ਕਹਿੰਦਾ ਤੈਨੂੰ, ਉਹਨੂੰ ਕਹਿੰਦਾ ਸਾਰਥੀ ਦੀ ਲੋੜ ਹੈ, ਤੈਨੂੰ ਸਾਰਥੀ ਰੱਖੂ। ਕਹਿੰਦਾ ਜੇ ਤੇਰਾ ਉਹੀ ਰੂਪ ਹੁੰਦਾ, ਤੈਨੂੰ ਨੌਕਰੀ ਨਹੀਂ ਤੀ ਮਿਲਣੀ, ਵੀ ਹੁਣ ਉਹ ਤੈਨੂੰ ਨੌਕਰ ਸਮਝ ਕੇ ਰੱਖ ਤਾਂ ਲਊਗਾ। ਉਹ ਕਹਿੰਦਾ ਵੀ ਠੀਕ ਹੈ। ਉਹਨੂੰ ਕਹਿੰਦਾ, ਆਹ ਮੇਰੀ ਕੰਜ ਲੈ ਜਾ, ਜਿਹੜੀ ਸੱਪ ਕੁੰਜ ਲਾਉਂਦਾ ਜਾਲੀ ਜਿਹੀ, ਵੀ ਆਹ ਮੇਰੀ ਕੁੰਜ ਲੈ ਜਾ, ਇਹਨੂੰ ਤੂੰ ਜਦੋਂ ਤੈਂ ਠੀਕ ਹੋਣਾ ਆਪਦਾ, ਉਹੋ ਜਿਹੀ ਤੇਰਾ ਉਹ ਹੋ ਜੂ, ਇਹਨੂੰ ਉੱਤੋਂ ਦੀ ਚਹਾ ਲਈਂ। ਉਹ ਕਹਿੰਦਾ ਵੀ ਠੀਕ ਹੈ। ਹੁਣ ਵਗ ਗਿਆ ਭਾਈ ਉਹ, ਗਿਆ ਤਾਂ ਉਸ ਰਾਜੇ ਦੇ ਜਾ ਕੇ ਉਹ ਕਹਿੰਦਾ ਵੀ ਹਾਂ ਵੀ ਜਵਾਨਾ, ਕੌਣ ਹੈ ਤੂੰ, ਕੀ ਭਾਲਦਾ ਹੈ? ਕਹਿੰਦਾ, ਮਹਾਰਾਜ, ਮੈਂ ਦੇਖਦਾ ਵੀ ਤੁਹਾਡੇ, ਮੈਨੂੰ ਇੱਥੋਂ ਕੋਈ ਰੋਟੀ ਰੋਜੀ ਦਾ ਭਾਲਦਾ ਹਾਂ, ਤਾਂ ਮੈਂ ਇਕੱਲਾ ਹੀ, ਵੀ ਕੋਈ ਨੌਕਰੀ ਮਿਲ ਜੇ ਮਾੜੀ ਮੋਟੀ। ਉਹ ਕਹਿੰਦਾ ਵੀ ਤੂੰ ਪਹਿਲਾਂ ਕੀ ਕਰਦਾ ਸੀ? ਉਹ ਸੱਪ ਨੇ ਉਹਨੂੰ ਕਿਹਾ ਤੀ ਵੀ ਤੂੰ ਐਂ ਨਾ ਕਹੀਂ ਵੀ ਮੈਂ ਰਾਜਾ, ਤੂੰ ਕਹੀਂ ਵੀ ਮੈਂ ਰਾਜੇ ਦਾ ਸਾਰਥੀ ਰਿਹਾ। ਉਹ ਕਹਿੰਦਾ, ਠੀਕ ਹੈ। ਉਹ ਕਹਿੰਦਾ, ਮਹਾਰਾਜ, ਮੈਂ ਨਲ ਰਾਜੇ ਦਾ ਰਥਵਾਨ ਸੀ, ਵੀ ਹੁਣ ਉਹਨੂੰ 12 ਸਾਲ ਦੀ ਸਜ਼ਾ ਮਿਲ ਗਈ, ਦੇਸ ਨਿਕਾਲਾ, ਵੀ ਹੁਣ ਮੈਨੂੰ ਵੀ ਆਉਣਾ ਪਿਆ। ਉਹ ਕਹਿੰਦਾ, ਠੀਕ ਹੈ, ਫਿਰ ਤੂੰ ਵੀ 12, ਉਹ ਤਾਂ ਕਹਿੰਦਾ ਮੈਂ ਸੁਣਿਆ ਵੀ ਨਲ ਰਾਜੇ ਦਾ ਜਿਹੜਾ ਸਾਰਥੀ ਸੀ, ਉਹ ਨਲ ਰਾਜੇ ਨੂੰ ਮਿਲਿਆ ਹੋਇਆ ਸੀ ਵਰਦਾਨ ਵੀ ਤੇਰਾ ਜਦੋਂ ਤੂੰ ਰਥ ਚਲਾਵੇਂਗਾ ਨਾ, ਹਵਾ 'ਚ ਉੱਡਿਆ ਕਰੂ ਘੋੜਾ ਵੀ, ਰਥ ਵੀ। ਉਹ ਕਹਿੰਦਾ ਵੀ ਮੈਂ ਸੁਣਿਆ ਵੀ ਉਹਦਾ ਤਾਂ, ਨਲ ਰਾਜੇ ਦਾ ਤਾਂ ਘੋੜਾ ਤੇ ਰਥ ਹਵਾ 'ਚ ਹੀ ਉੱਡਦੇ ਸੀ। ਉਹ ਕਹਿੰਦਾ, ਹਾਂ ਮਹਾਰਾਜ।
ਕਹਿੰਦਾ, ਠੀਕ ਹੈ, ਫਿਰ ਅੱਜ ਤੋਂ ਤੂੰ ਮੇਰਾ ਵੀ ਸਾਰਥੀ ਹੈ। ਉਹ ਕਹਿੰਦਾ, ਜੀ ਠੀਕ ਹੈ। ਹੁਣ ਉਹਨੂੰ ਜਿੱਥੇ ਜਾਂਦਾ ਭਾਈ ਨਾਲ ਲੈ ਜਾਂਦਾ। ਉਹ ਵੀ ਦੇਖਦਾ ਵੀ ਜਦੋਂ ਕਿਤੇ ਖੁੱਲ੍ਹੀ ਜਗ੍ਹਾ ਹੁੰਦੀ ਹੈ ਤਾਂ ਘੋੜਾ ਤੇ ਰਥ ਹਵਾ 'ਚ ਉੱਡਦੇ ਨੇ। ਉਹ ਮਹਿਸੂਸ ਕਰਦਾ ਉਹ ਰਾਜਾ। ਤਾਂ ਚਲੋ ਜੀ, ਲੰਘਿਆ ਟਾਈਮ। ਉਹਨਾਂ ਨੇ ਲਿਖਿਆ ਹੋਇਆ ਤੀ ਦੋਹਾਂ ਪਤੀ ਪਤਨੀ ਨੇ ਵੀ 12 ਸਾਲ ਇੱਥੇ ਆ ਕੇ ਪੂਰੇ ਹੋਣਗੇ। ਜਦੋਂ ਰਹਿ ਗਏ 4 ਕੁ ਮਹੀਨੇ, ਉਹ ਕਹਿਣ ਲੱਗੀ ਉੱਧਰੋਂ ਦਮਯੰਤੀ, ਕਹਿੰਦੀ, ਭਾਈ ਵੀ ਜਿਹੜਾ ਨੇੜੇ ਸ਼ਹਿਰ ਹੈ, ਕਿਹੜਾ ਸ਼ਹਿਰ ਹੈ? ਉਹ ਕਹਿੰਦਾ ਵੀ ਇਹ ਆਹ ਫਲਾਨਾ ਰਾਜਾ, ਉੱਥੇ ਆਹ ਸ਼ਹਿਰ ਹੈ। ਕਹਿੰਦੀ, ਉੱਥੇ ਮੇਰੀ ਮਾਸੀ ਹੈ ਉਹ ਰਾਜੇ ਦੇ ਘਰੇ, ਜੀ ਜੇ ਮੈਨੂੰ ਉੱਥੇ ਛੱਡ ਕੇ ਆਵੇਂ। ਉਹ ਕਹਿੰਦਾ, ਉੱਥੇ ਛੱਡ ਆਉਣਾ। ਉਹਦੇ ਲਵੇ ਗਿਆ ਭਾਈ ਛੱਡਣ, ਤਾਂ ਉਹ ਮਾਸੀ ਨੇ ਸਿਆਣ ਲਈ ਕੁੜੀ। ਬਾਹਰੇ ਕਹਿਣ ਲੱਗੀ ਅਰਦਲੇ ਨੂੰ ਵੀ ਜਾ ਕੇ ਰਾਣੀ ਨੂੰ ਕਹਿ ਦਿਓ ਵੀ ਤੇਰੀ ਭਾਣਜੀ ਆਈ ਹੈ, ਜਿਹਨੂੰ 12 ਸਾਲ ਦਾ ਬਨਵਾਸ ਮਿਲਿਆ ਹੋਇਆ। ਭਾਈ ਉਹ ਆਈ, ਉਹਨੇ ਗਲ ਨਾਲ ਲਾਈ, ਕਹਿਣ ਲੱਗੀ ਵੀ ਤੂੰ ਪਹਿਲਾਂ ਕਿਉਂ ਨਾ ਆਈ ਮੇਰੇ ਕੋਲੇ? ਉਹ ਕਹਿੰਦੀ ਵੀ ਕੋਈ ਨਾ, ਮੈਂ ਤਾਂ ਇੱਥੇ ਹੀ ਸੀਗੀ ਕਿਸੇ ਲਵੇ, ਵੀ ਅੱਜ ਸ਼ਹਿਰ ਤਾਂ ਆ ਗਈ ਸੀ, ਵੀ ਚੱਲ ਤੇਰੇ ਕੋਲੇ ਆ ਗਈ। ਉਹ ਕਹਿੰਦੀ ਵੀ ਠੀਕ ਹੈ। ਹੁਣ ਭਾਈ ਜਦੋਂ ਹੋ ਗਏ 12 ਸਾਲ, ਕੁਛ ਦਿਨ ਰਹਿੰਦੇ ਨੇ, ਹੁਣ ਉਹ ਆਪਦੇ ਉੱਥੋਂ ਉਹ ਆਪਦੇ ਪਿਓ ਕੋਲੇ ਵਗ ਗਈ ਭੀਮ ਨਗਰ। ਉਹਦਾ ਪਿਓ ਸੀ ਭੀਮ ਸਿੰਘ ਰਾਜਾ ਦਮਯੰਤੀ ਦਾ। ਉਹ ਆਪਦੇ ਪਿਓ ਨੂੰ ਕਹਿਣ ਲੱਗੀ ਵੀ ਜੇ ਤਾਂ ਰਾਜਾ ਹੋਇਆ ਜਿਉਂਦਾ, ਫੇਰ ਤਾਂ ਉਹ ਆਊ ਜ਼ਰੂਰ 12 ਸਾਲ ਪੂਰੇ ਹੋਇਆਂ ਤੋਂ, ਵੀ ਜੇ ਨਾ ਹੋਇਆ ਤਾਂ ਫਿਰ ਦੇਖੀ ਜਾਊਗੀ, ਮੇਰੇ ਦੋ ਬੱਚੇ ਹੈਗੇ, ਮੈਂ ਇਹਨਾਂ ਦੇ ਸਿਰ 'ਤੇ ਟਾਈਮ ਕੱਢੂੰਗੀ ਆਪਦਾ। ਤੇ ਉਹ ਕਹਿੰਦਾ, ਫਿਰ ਆਪਾਂ ਨੂੰ ਕਿਵੇਂ ਪਤਾ ਲੱਗੇ ਰਾਜੇ ਦਾ? ਉਹ ਕਹਿੰਦੀ, ਤੂੰ ਚਿੱਠੀਆਂ ਵੰਡ ਦੇ 100-100 ਕੋਹ ਦੇ ਵਿੱਚ ਸਾਰੇ ਰਾਜਿਆਂ ਦੇ, ਵੀ ਰਾਣੀ ਦਮਯੰਤੀ ਦੁਬਾਰੇ ਸ਼ਾਦੀ ਕਰ ਰਹੀ ਹੈ, ਜਿਹੜਾ ਸਭ ਤੋਂ ਪਹਿਲਾਂ ਪਹੁੰਚੂਗਾ ਉਹਦੇ ਨਾਲ ਵਿਆਹ ਹੋ ਜਾਊਗਾ। ਚਲੋ ਜੀ, ਉਹ ਰਾਜੇ ਕੋਲੇ ਵੀ ਵਗ ਗਈ ਜਿੱਥੇ ਨਲ ਰਹਿੰਦਾ ਸੀ। ਉਹ ਨਲ ਨੂੰ ਕਹਿਣ ਲੱਗਿਆ ਵੀ ਭਾਈ ਆਪਾਂ ਕੱਲ੍ਹ ਨੂੰ ਆਪਾਂ ਭੀਮ ਨਗਰ ਜਾਣਾ, ਵੀ ਇੱਥੋਂ ਇੰਨੀ ਬਾਟ ਹੈ, 100 ਕੋਹ ਤੋਂ ਉੱਪਰ ਹੈ। ਉਹ ਕਹਿੰਦਾ, ਮਹਾਰਾਜ ਹੁਣ ਪੈ ਜਾਓ, ਆਪਾਂ ਸਵੇਰੇ ਹੀ ਚੱਲਾਂਗੇ। ਉਹ ਕਹਿੰਦਾ, ਪਹੁੰਚ ਜਾਂਗੇ ਉਨੇ ਟਾਈਮ 'ਚ, ਵੀ 12 ਵਜੇ ਨੂੰ ਪਹੁੰਚਣਾ ਹੈ? ਉਹ ਕਹਿੰਦਾ, ਹਾਂ ਪਹੁੰਚ ਜਾਂਗੇ।
ਪੈ ਗਏ। ਤੜਕੇ ਨੂੰ ਨਲ ਨੇ ਆਪਦਾ ਚੱਕਿਆ ਰਥ, ਉਹਨੂੰ ਕਹਿਣ ਲੱਗਿਆ ਵੀ ਤੂੰ ਮਹਾਰਾਜ ਜਿਹੜਾ ਕੁਛ ਚੱਕਣਾ ਚੱਕੋ, ਆਪਾਂ ਚਲੋ ਚੱਲੀਏ। ਤਾਂ ਜਾਂਦਾ ਭਾਈ ਰਥ ਹਵਾ 'ਚ ਉੱਡਦਾ। ਉਹ ਰਾਜੇ ਨੇ ਕੀ ਕਰਿਆ, ਆਪਦਾ ਦੁਸ਼ਾਲਾ ਤੀ ਮੋਢੇ ਤੇ, ਉਹਨੇ ਲਾਹ ਕੇ ਸਿੱਟਤਾ ਹੇਠਾਂ। ਸਿੱਟਿਆ ਹੋਇਆ ਤਾਂ ਉਹਨੂੰ ਕਹਿਣ ਲੱਗਿਆ ਵੀ ਸਾਰਥੀ, ਮੇਰਾ ਤਾਂ ਦੁਸ਼ਾਲਾ ਡਿੱਗ ਪਿਆ ਮਗਰ। ਉਹ ਕਹਿੰਦਾ, ਮਹਾਰਾਜ, ਉਹ ਤਾਂ 4 ਕੋਹ ਲੰਘ ਗਏ, ਆਪਾਂ ਤਾਂ ਗਾਹਾਂ, ਹੁਣ ਦੁਸ਼ਾਲੇ ਨੂੰ ਭੁੱਲੋ, 4 ਕੋਹ ਆ। ਉਹ ਕਹਿਣ ਲੱਗਿਆ, ਇੰਨਾ ਹਿਸਾਬ ਕਿਤਾਬ ਹੈ ਤੈਨੂੰ? ਕਹਿੰਦਾ, ਹਾਂ ਮਹਾਰਾਜ। ਗਾਹਾਂ ਇੱਕ ਦਰਖਤ ਆ ਗਿਆ, ਉਹ ਵੀ ਜੁਆਰੀ ਸੀ ਰਾਜਾ ਪੂਰਾ। ਉੱਥੇ ਆ ਕੇ ਉਹਨੂੰ ਕਹਿਣ ਲੱਗਿਆ, ਕਹਿੰਦਾ, ਤੈਨੂੰ ਮੈਂ ਦੱਸਾਂ, ਕਹਿੰਦਾ, ਆਹ ਦਰਖਤ ਦੇ ਕਿੰਨੇ ਪੱਤੇ ਤੇ? ਕਹਿੰਦਾ, ਉਹ ਕਹਿੰਦਾ, ਹਾਂ ਦੱਸੋ ਮਹਾਰਾਜ। ਕਹਿੰਦਾ, ਇਹਨੂੰ 215 ਪੱਤੇ ਲੱਗੇ ਹੋਏ ਤੇ 215 ਹੀ ਆ ਹੇਠਾਂ ਡਿੱਗੇ ਪਏ ਨੇ। ਉਹ ਕਹਿੰਦਾ, ਮਹਾਰਾਜ, ਕਮਾਲ ਕਰਦੇ ਹੋ। ਉਹ ਕਹਿੰਦਾ ਵੀ ਮੈਂ ਕਦੇ ਹਾਰਿਆ ਨਹੀਂ ਤੀ ਸਰ ਪਾਸੇ 'ਚ, ਬਾਹਰ ਜਾਂਦਾ, ਇੱਥੇ ਖੇਡਦਾ, ਵੀ ਮੈਥੋਂ ਤਾਂ ਸਿੱਖ ਸਿੱਖ ਜਾਂਦੇ ਤੇ ਗੁਰ। ਕਹਿੰਦਾ, ਮਹਾਰਾਜ, ਫਿਰ ਮੈਨੂੰ ਕਿਉਂ ਨਹੀਂ ਦੱਸਿਆ ਕਦੇ? ਉਹ ਕਹਿੰਦਾ, ਲੈ ਤੈਨੂੰ ਵੀ ਦੱਸ ਦਿੰਨਾ ਭਾਈ। ਉਹਨੇ ਉਹਨੂੰ ਇਹੋ ਜਿਹੇ ਗੁਰ ਦੱਸੇ ਦੋ ਚਾਰ। ਕਹਿੰਦਾ, ਲੈ ਤੂੰ ਕਦੇ ਨਹੀਂ ਹਾਰੇਗਾ ਹੁਣ। ਚਲੋ, ਵਗ ਗਿਆ ਗਾਹਾਂ। ਗਏ ਜਦੋਂ ਸਭ ਤੋਂ ਪਹਿਲਾਂ ਇਹੀ ਪਹੁੰਚੇ ਤਾਂ ਗੋਲੀਆਂ ਆਈਆਂ ਅੰਦਰੋਂ, ਆ ਕੇ ਦੇਖਦੀਆਂ ਨੇ ਵੀ ਇਹ ਤਾਂ ਮਹਾਰਾਜ ਵਰਗੇ, ਨਲ ਵਰਗੀ ਸ਼ਕਲ ਹੈ, ਬੰਦੇ ਦਾ ਰੰਗ ਬਹੁਤ ਕਾਲਾ ਹੈ। ਪਰ ਅੰਦਰ ਜਾ ਕੇ ਕਹਿਣ ਲੱਗੀਆਂ ਵੀ ਮਹਾਰਾਜ, ਵੀ ਜਿਹੜਾ ਰਾਜਾ ਆਇਆ ਨਾ, ਉਹਦਾ ਸਾਰਥੀ ਹੈ ਇੱਕ, ਵੀ ਉਹ ਮੜੰਗਾ, ਉਹਦਾ ਮੂੰਹ ਚਿਹਰਾ ਮੋਹਰਾ ਜਮੇ ਰਾਜੇ ਵਰਗਾ, ਨਲ ਵਰਗਾ, ਪਰ ਰੰਗ ਨਹੀਂ ਹੈ, ਉਹ ਰੰਗ ਬੜਾ ਕਾਲਾ ਹੈ। ਉਹ ਦਮਯੰਤੀ ਕਹਿੰਦੀ, ਮੈਨੂੰ ਦੇਖਣ ਦਿਓ। ਕਿਉਂ ਵਿਆਹ ਵੂ ਕਿਹਨੇ ਕਰਾਉਣਾ ਤੀ, ਉਹਨੇ ਤਾਂ ਐਈਂ ਸੀ ਵੀ ਮੈਨੂੰ ਨਲ ਮਿਲੂਗਾ। ਤਾਂ ਜਦੋਂ ਉਹ ਆਈ, ਉਹਨੇ ਉਹਨੂੰ ਬੁਲਾ ਲਿਆ ਸਾਰਥੀ ਸਮਝ ਕੇ, ਜਾਣ ਕੇ ਬੁਲਾਇਆ। ਬੁਲਾਇਆ ਤਾਂ ਉਹਨੇ ਤਾਂ ਆਵਾਜ਼ ਪਛਾਣ ਲਈ। ਕਹਿੰਦੀ, ਮਹਾਰਾਜ ਤੁਸੀਂ? ਕਹਿੰਦੀ, ਆਹ ਰੰਗ ਨੂੰ ਕੀ ਹੋਇਆ? ਉਹ ਕਹਿਣ ਲੱਗਿਆ ਵੀ ਰਾਣੀ, ਲੰਬੀ ਹੋਈ ਕਹਾਣੀ ਹੈ, ਵੀ ਮੈਂ ਚੱਲਦਾ ਅੰਦਰ, ਤੈਨੂੰ ਦੱਸਦਾ ਸਾਰਾ ਕੁਛ। ਗਿਆ ਭਾਈ, ਉਹ ਰਾਜੇ ਨੂੰ ਤਾਂ ਅੱਡ ਬਿਠਾਤਾ ਇੱਕ ਕਮਰੇ 'ਚ ਬਿਠਾ ਕੇ, ਜਦੋਂ ਨਲ ਗਿਆ ਅੰਦਰ ਜਾ ਕੇ ਉਹਨੇ ਕੁੰਜ ਫੇਰੀ, ਉਹ ਤਾਂ ਉਹੀ ਨਲ ਨਿਕਲਿਆ ਆ ਪਹਿਲਾਂ ਵਾਲਾ। ਤਾਂ ਹੁਣ ਵਿਆਹ ਕਿਹਨੇ ਕਰਾਉਣਾ ਸੀ? ਉਹ ਰਾਜੇ ਨੂੰ ਮੋੜਤਾ, ਕਹਿੰਦੇ ਜੀ ਵੀ ਇਹ ਤਾਂ ਇਹਦੇ ਨਾਲ ਕਰਾਊਗੀ, ਵੀ ਇਹ ਤਾਂ ਰਾਜਾ ਹੀ ਹੈ ਇਹ ਨਲ। ਤਾਂ ਉਹ ਰਾਜਾ ਵੀ ਭੈਮਾਨ ਜਿਹਾ ਹੋਇਆ ਸੁਣ ਕੇ। ਚਲੋ, ਹੁਣ ਭਾਈ ਉਹ ਦੋਨੇ ਜਾਣੇ ਆਪਦੇ ਰਾਜ 'ਚ ਆ ਗਏ।
ਆਪਦੇ ਰਾਜ 'ਚ ਆਏ ਤਾਂ ਆ ਕੇ ਆਪਦੇ ਭਾਈ ਨੂੰ ਕਹਿਣ ਲੱਗਿਆ ਵੀ ਲੈ ਲਾ ਹੁਣ ਸਾਰ ਪਾਸੇ ਦੀ ਬਾਜੀ, ਹੁਣ ਵੀ ਆਪਾਂ ਤੈਂ ਤਾਂ ਮੇਰੇ ਨਾਲ ਕਰ ਲਈ, ਪਰ ਮੈਂ ਨਹੀਂ ਕਰਦਾ, ਮੈਂ ਸਿਰਫ ਆਪਦੇ ਰਾਜ ਵਾਸਤੇ ਹੀ ਲਾਊਂਗਾ, ਤੇਰਾ ਰਾਜ ਨਹੀਂ ਖੋਹੰਦਾ ਮੈਂ। ਲਾਈ ਜਦੋਂ ਭਾਈ ਇਹਨੇ ਹੁਣ ਗੁਰਸਿੱਖੇ ਹੋਏ ਤੇ ਜਿੱਤ ਗਿਆ, ਆਪਦਾ ਰਾਜ ਉਹ ਤੋਂ ਲੈ ਲਿਆ ਭਾਈ ਤੋਂ। ਲੈ ਕੇ ਹੁਣ ਆਪਦਾ ਉੱਥੇ ਰੰਗੀਂ ਵੱਸਦੇ ਨੇ। ਸੋ ਇੰਨੀ ਕੁ ਬਾਤ ਹੈ ਜੀ, ਧੰਨਵਾਦ।